ਫਰਿੱਜ ਵਿੱਚ ਪਿਆ ਸੀ ਦੁੱਧ ਵਾਲਾ ਲਿਫਾਫਾ ਤੇ ਉਹਦੇ ਤੋਂ ਮੈਨੂੰ ਰਬੜ ਲਾਉਣ ਦੀ ਸਮਝ ਨਹੀਂ ਸੀ ਲੱਗਦੀ।
ਸ਼ੋਸ਼ਲ ਮੀਡੀਆ ਤੇ ਇਸ ਇਸਾਈ ਧਰਮ ਨਾਲ ਸਬੰਧਿਤ ਵਿਅਕਤੀ ਦੀ ਜੋ ਵੀਡੀਓ ਹੈ, ਸ਼ੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵਿਅਕਤੀ ਵੱਲੋਂ ਚਰਚ ਦੇ ਵਿੱਚ ਆਪਣੀ ਗਵਾਹੀ ਜਿਹੜੀ ਹੈ ਇੱਕ ਪੱਤਰਕਾਰ ਦੇ ਨਾਲ ਸਾਂਝੀ ਕੀਤੀ ਗਈ ਸੀ ਤੇ ਜਿਸ ਤੋਂ ਬਾਅਦ ਕੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਸ ਦੀ ਗਵਾਹੀ ਨੂੰ ਤਰੋੜ ਮਰੋੜ ਕੇ ਪੇਸ਼ ਕਰਕੇ ਮਜ਼ਾਕ ਦਾ ਪਾਤਰ ਬਣਾਇਆ ਜਾ ਰਿਹਾ ਹੈ। ਸੋ ਤੁਸੀਂ ਇੱਕ ਵਾਰ ਇਸ ਵਿਅਕਤੀ ਦੀ ਪੂਰੀ ਗਵਾਹੀ ਨੂੰ ਜ਼ਰੂਰ ਸੁਣਨਾ ਤੇ ਤੁਹਾਨੂੰ ਇਹਦੇ ਵਿੱਚ ਕੀ ਗਲਤ ਲੱਗਿਆ ਹੈ, ਤੁਸੀਂ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ।
ਸਰ, ਮੈਂ ਦੋ ਹਜ਼ਾਰ ਇੱਕ ਤੋਂ ਜਾਣ ਡਿਆ ਚਰਚ।
ਅੱਛਾ।
ਦੋ ਹਜ਼ਾਰ ਇੱਕ ਤੋਂ ਮੈਂ ਚਰਚ ਸਭ ਤੋਂ ਪਹਿਲਾਂ ਗਲਵਾਰੀ ਗੇਟ ਚਰਚ 'ਚ ਗਿਆ ਸੀ। ਤੁਹਾਨੂੰ ਪਤਾ ਯਾਰਾਂ ਦੋਸਤਾਂ 'ਚ ਜਦੋਂ ਭਟਕ ਜਾਂਦਾ ਬੰਦਾ, ਯਾਰਾਂ ਦੋਸਤਾਂ 'ਚ ਰਲ ਕੇ ਬਹੁਤ ਗਲਤ ਸੰਗਤੀ 'ਚ ਵੀ ਗਿਆ, ਮਤਲਬ ਕਿ ਜਿਹੜਾ ਮੇਰਾ ਵਿਸ਼ਵਾਸ ਪਰਮੇਸ਼ਰ ਤੇ ਹੀ ਰਿਹਾ ਸੀ।
ਅੱਛਾ।
ਹਾਂਜੀ, ਫਿਰ ਮੈਂ ਆਪਣੇ ਆਪ ਹੀ ਵਾਪਸ ਆ ਗਿਆ ਸੀ। ਜਦੋਂ ਫਿਰ ਮੈਂ ਜਾਣ ਲੱਗਾ ਫਿਰ ਚਰਚ, ਮੇਰੇ ਦੀਦੀ ਹੋਣੀ ਰਹਿੰਦੇ ਫਤਿਹਗੜ੍ਹ, ਫਿਰ ਮੈਂ ਉੱਥੇ ਚਰਚ ਗਿਆ। ਫਿਰ ਉੱਥੇ ਪਤਾ ਨਹੀਂ ਇੱਦਾਂ ਦਾ ਕੁਛ ਹੋਇਆ ਕਿ ਜਿੱਦਾਂ ਨਾ ਅਟੈਕ ਨਹੀਂ ਹੋ ਜਾਂਦਾ ਬੰਦੇ ਨੂੰ, ਤੇ ਮੈਂ ਨਾ ਆਪਣਾ ਲਿਫਾਫੇ ਫਰਿੱਜ ਵਿੱਚ ਪਿਆ ਸੀ ਦੁੱਧ ਵਾਲਾ ਲਿਫਾਫਾ ਤੇ ਉਹਦੇ ਤੋਂ ਮੈਨੂੰ ਰਬੜ ਲਾਉਣ ਦੀ ਸਮਝ ਨਹੀਂ ਸੀ ਲੱਗਦੀ। ਜਦੋਂ ਮੈਂ ਰਬੜ ਲਾਉਂਦਾ ਜਿਹੜਾ ਲਾਉਣ ਗਿਆ ਨਾ ਤੇ ਲੱਥੇ ਨਾ, ਫਿਰ ਮੈਂ ਰੱਖ ਕੇ ਨਾ ਫਰਿੱਜ ਵਿੱਚ ਰੱਖ ਆਇਆ, ਫਿਰ ਲੰਮੇ ਪਿਆ। ਫਿਰ ਇਸ ਤਰ੍ਹਾਂ ਪਤਾ ਨਹੀਂ ਜਿੱਦਾਂ ਨਾ ਵੀ ਜਿੱਦਾਂ ਮੈਂ ਖਤਮ ਹੋ ਚੱਲਿਆ ਕੰਮ। ਫਿਰ ਮੈਂ ਫੇਰ ਗਿਆ ਉੱਥੇ, ਫਿਰ ਮੈਂ ਕੱਢ ਕੇ ਲਿਆਂਦਾ, ਫਿਰ ਪਤੀਲੇ 'ਚ ਰੱਖਿਆ ਉਹਨੂੰ ਲਿਫਾਫੇ ਨੂੰ। ਫਿਰ ਉਸ ਤੋਂ ਬਾਅਦ ਮੈਂ ਉਹਨੂੰ ਲਿਫਾਫਾ ਹੀ ਪਾੜਤਾ। ਉਸ ਤੋਂ ਬਾਅਦ ਚੋਂ ਮੈਂ ਅੱਧੀ ਗਲਾਸੀ ਦੁੱਧ ਪੀਤਾ ਤੇ ਦੁੱਧ ਪੀ ਕੇ ਫਿਰ ਮੈਂ ਫਾਦਰ ਨੂੰ ਫੋਨ ਲਾਇਆ, ਮੈਂ ਆਪਣੀ ਸਿਸਟਰ ਨੂੰ, ਮੈਂ ਕਿਹਾ ਸ- ਮੈਂ ਕਿਹਾ ਇੱਦਾਂ ਕਿ ਮੈਂ ਨਾ ਪਤਾ ਨਹੀਂ ਕੀ ਹੋ ਗਿਆ, ਮੈਨੂੰ ਸਮਝ ਚੋਂ ਬਾਹਰ ਹੋ ਗਿਆ ਵਾ ਵੀ ਪਤਾ ਨਹੀਂ ਕੀ ਹੋਣ ਡਿਆ। ਤੇ ਫਿਰ ਉਹਨਾਂ ਨੇ ਕਿਹਾ ਕਿ, ਮੈਂ ਕਿਹਾ ਮੇਰੀ ਪ੍ਰਾਰਥਨਾ ਕਰਾ ਦਿਓ, ਮੈਂ ਠੀਕ ਹੋ ਜਾਣਾ।